ਅੱਛਾ, ਹਾਂਜੀ ਵਾਹਿਗੁਰੂ ਜੀ, ਸਵਾਲ ਆ ਜੀ ਆਪਣਾ ਇੱਕ ਵੀ ਜਾਣੀ ਕਿ ਆਪਣੇ ਜਿਵੇਂ ਕਹਿ ਦਿੰਦੇ ਆ ਗੁਰਮਤਿ ਦੇ ਵਿੱਚ ਮਾਸ ਖਾਣਾ, ਮੱਛੀ ਖਾਣਾ, ਆਂਡੇ ਖਾਣਾ, ਇਹ ਵੀ ਕੋਈ ਕਿੰਨਾ ਕੁ ਮਤਲਬ ਸਹੀ ਆ ਜਾਂ ਗਲਤ ਆ, ਇਸ ਬਾਰੇ ਕੀ ਤੁਹਾਡਾ ਖਿਆਲ?
ਇਹਦੇ ਵਿੱਚ ਵੀਰ ਜੀ ਆਏਂ ਆ ਵੀ ਬੰਦੇ ਉਲਝੇ ਹੋਏ ਆ, ਇਹਦੇ ਵਿੱਚ ਤਾਂ ਕੋਈ ਸਵਾਲ ਹੀ ਨਹੀਂ ਹੈਗਾ। ਇਹ ਮੀਟ ਕਿਸੇ ਵੀ ਧਰਮ 'ਚ ਨਹੀਂ ਖਾਣ ਵਾਸਤੇ ਕਿਹਾ ਮਹਾਰਾਜ ਨੇ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਆਪਦੀ ਜੀਭ ਪਿੱਛੇ, ਜੀਭ ਦੇ ਸਵਾਦ ਪਿੱਛੇ ਕਿਸੇ ਜਾਨਵਰ ਨੂੰ ਮਾਰ ਕੇ ਖਾਣਾ, ਇਹ ਕਿੱਥੋਂ ਦੀ ਇਨਸਾਨੀਅਤ ਹੈ?
ਬਿਲਕੁਲ।
ਲੱਗਦਾ ਤੁਹਾਨੂੰ?
ਨਾ ਨਾ।
ਜੇ ਮੀਟ ਹੁੰਦਾ ਜਾਂ ਖਾਣ ਦਾ ਇਹ ਸਿਧਾਂਤ ਹੁੰਦਾ ਤੇ ਫਿਰ ਕਈ ਥਾਵਾਂ ਤੇ ਪਰੋਸਿਆ ਨਾ ਜਾਂਦਾ ਹੁੰਦਾ ਨਾ ਹਰ ਜਗ੍ਹਾ ਤੇ, ਜਾਂ ਆਪਾਂ ਕਈ ਥਾਵਾਂ ਇਹੋ ਜਿਹੀਆਂ ਜਿੱਥੇ ਜੇ ਮਹਾਰਾਜ ਨੇ ਤਾਂ ਪ੍ਰਸ਼ਾਦੇ ਤੱਕ ਦਾ ਵੀ ਕਿਹਾ ਵੀ ਤੂੰ ਅਮਲ ਨਾ ਲਾ, ਵੀ ਇੱਕ ਟਾਈਮ ਵੀ ਛਕ ਲਾ ਤਾਂ ਵੀ ਠੀਕ ਆ, ਰੁੱਖੀ ਮਿੱਸੀ ਖਾਏ ਕੇ ਠੰਡਾ ਪੀਣੀ ਪੀ, ਹਨਾ।
ਹਾਂਜੀ।
ਬਾਬਾ ਫਰੀਦ ਜੀ ਦੀ ਆਉਂਦੀ ਹੈ ਨਾ ਪੰਕਤੀ, ਉਹ ਕਹਿੰਦੇ ਤੂੰ ਰੁੱਖੀ ਮਿੱਸੀ ਖਾਏ ਕੇ ਠੰਡਾ ਪਾਣੀ ਪੀ, ਵੇਖ ਪਰਾਈਆਂ ਚੋਪੜੀ ਨਾ ਲਲਚਾਏ ਜੀ।
ਜੀ।
ਤੇ ਜਦੋਂ ਮਹਾਰਾਜ ਨੇ ਇੱਥੋਂ ਤੱਕ ਕਹਿ ਤਾ ਮੀਟ ਖਾਣਾ, ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਸਵਾਲ ਹੀ ਨਹੀਂ ਹੈਗਾ। ਲੋਕ ਜਿਨ੍ਹਾਂ ਨੇ ਖਾਣਾ ਨਾ ਭਾਜੀ, ਉਹਨਾਂ ਨੇ ਆਪਦੀਆਂ ਆਪਦੀਆਂ ਦਲੀਲਾਂ ਦੇ ਲੈਣੀਆਂ, ਜੀਭ ਦੇ ਸਵਾਦ ਪਿੱਛੇ ਖਾਣਾ।
ਹੂੰ। ਹੂੰ।
ਜਿਹਨੇ ਨਹੀਂ ਖਾਣਾ ਉਹਨੂੰ ਪਤਾ। ਜਦੋਂ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਜੋ ਸਾਹਮਣੇ ਖੁਦਾਈ ਕਹਿਤ ਹੋ ਤੋ ਕਿਉ ਮੁਰਗੀ ਮਾਰੇ, ਫਿਰ ਉਹ ਬਾਬਾ ਕਬੀਰ ਜੀ ਦੀ ਇਹ ਆ ਵੀ ਮਹਾਰਾਜ ਕਹਿੰਦੇ ਵੀ ਜੇ ਤੂੰ ਸਾਰੇ 'ਚ ਕਹਿੰਦਾ ਵੀ ਇਹ ਰੱਬ ਵਸਦਾ, ਜਾਂ ਫਿਰ ਤੂੰ ਮੁਰਗੀ ਮਾਰ ਕੇ, ਸਿੱਧਾ ਲਿਖਿਆ ਨਾ, ਇਹਦੇ ਵਿੱਚ ਕੋਈ ਅਰਥ ਵਿਅਰਥ ਵਾਲੀ ਤਾਂ ਕੋਈ ਮਸਲਾ ਨਹੀਂ ਨਾ।
ਹਾਂਜੀ। ਹਾਂਜੀ ਹਾਂਜੀ। ਮਾਰਦਾ ਕਿਉਂ ਸਿੱਧਾ ਹੀ। ਬਿਲਕੁਲ ਠੀਕ।
ਜੋ ਸਾਹਮਣੇ ਖੁਦਾਈ ਕਹਿਤ ਹੋ ਤੋ ਕਿਉ ਮੁਰਗੀ ਮਾਰੇ।
ਹੂੰ।
ਹੁਣ ਮੈਨੂੰ ਦੱਸੋ ਵੀ ਇਹਦਾ ਅਰਥ ਤੁਸੀਂ ਹੋਰ ਕੀ ਕਰ ਲਓਗੇ?
ਠੀਕ ਆ।
ਫਿਰ ਇਹ ਗਾਂਹ ਇਹ ਕਹਿਤਾ ਵਾ ਮਹਾਰਾਜ ਨੇ, ਫਿਰ ਅੱਗੇ ਲਿਖਿਆ ਹੋਇਆ ਜੋਰ ਕੀਆ ਸੋ ਜ਼ੁਲਮ ਹੈ ਲੈ ਜਵਾਬ ਖੁਦਾਏ। ਕਹਿੰਦੇ ਜਿਹੜਾ ਤੂੰ ਜ਼ੋਰ ਕਰਦਾ ਨਾ, ਜ਼ੁਲਮ ਕਰਦਾ, ਇਹਦਾ ਜਵਾਬ ਮਾਲਕ ਨੇ ਤੇਰੇ ਤੋਂ ਲੈਣਾ।
ਹੂੰ।
ਇੱਕ ਬੰਦੇ ਨੇ ਦਿਲ ਨੂੰ ਮਾੜਾ ਜਿਹਾ ਦੁਖਾਇਆ ਹੁੰਦਾ ਜਾਂ ਕੋਈ ਮਾੜਾ ਚੰਗਾ ਸ਼ਬਦ ਬੋਲਿਆ ਹੁੰਦਾ ਤੇ ਉਹਦਾ ਗੁਨਾਹ ਬਣ ਜਾਂਦਾ। ਇਹ ਅੱਜ ਸਿਧਾਂਤ ਦੇ ਵਿੱਚ ਵੀ ਆਪਾਂ ਜੇ ਕੋਈ ਕਿਸੇ ਨੂੰ ਉਹੋ ਜਿਹਾ ਬਚਨ ਬੋਲ ਜਾਂਦਾ, ਬੰਦਾ ਕੇਸ ਵੀ ਕਰਦਾ ਉੱਤੇ, ਸਰਕਾਰਾਂ ਵੀ ਅੱਜ ਕੱਲ੍ਹ ਸਜ਼ਾ ਦਿੰਦੀਆਂ।
ਹੂੰ।
ਤੇ ਜੇ ਤੁਸੀਂ ਮੀਟ ਖਾ ਰਹੇ ਹੋ ਜਾਂ ਕਿਸੇ ਜਾਨਵਰ ਨੂੰ ਵੱਢ ਕੇ ਖਾ ਰਹੇ ਹੋ, ਇਹ ਤਾਂ ਤੁਹਾਡੀ ਆਪਦੀ ਮਨੋਦਸ਼ਾ ਹੈ।
ਹੂੰ।
ਕਿਤੇ ਵੀ ਨਹੀਂ ਲਿਖਿਆ ਹੋਇਆ ਵੀ ਤੁਸੀਂ, ਮੈਂ ਕਹਿੰਦਾ ਗੁਰਬਾਣੀ ਦੇ ਵਿੱਚ ਬੜੀਆਂ ਪੰਕਤੀਆਂ, ਮੈਂ ਤੁਹਾਨੂੰ ਇਹ ਸਾਰੀਆਂ ਪੰਕਤੀਆਂ ਮੈਂ ਤੁਹਾਨੂੰ ਕੱਢ ਕੇ ਦੇ ਦਿੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ।
ਹੂੰ।
ਤੋਂ ਜਗ੍ਹਾ ਜਗ੍ਹਾ ਲਿਖਿਆ ਹੋਇਆ, ਜਿਹੜਾ ਕਹਿੰਦਾ ਲਿਖਿਆ ਨਹੀਂ ਨਾ ਬੰਦਾ, ਉਹਨੂੰ ਕੋਈ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੜ੍ਹੋ ਕਿੰਨੀਆਂ ਪੰਕਤੀਆਂ ਲਿਖੀਆਂ ਹੋਈਆਂ।
ਬੜਾ।
ਮੀਟ ਕਿਸੇ ਵੀ ਧਰਮ ਦੇ ਵਿੱਚ ਵਾਜਬ ਨਹੀਂ ਹੈਗਾ। ਜਿਹੜੇ ਕੋਮਲ ਹਿਰਦੇ ਵਾਲੇ ਬੰਦੇ ਆ ਉਹ ਜਾਨਵਰ ਵੱਢ ਕੇ ਕਿਵੇਂ ਖਾ ਲੈਣਗੇ, ਮੈਨੂੰ ਦੱਸੋ? ਲੱਗਦਾ ਤੁਹਾਨੂੰ ਵੀ ਬੱਕਰਾ ਵੱਢ ਕੇ ਤੁਸੀਂ ਖਾ ਲਓਗੇ? ਇਹ ਤਾਂ ਜਿਹੜੇ ਬੰਦਿਆਂ ਨੇ ਖਾਣਾ ਨਾ ਜੀ, ਉਹਨਾਂ ਨੇ ਆਪਦੇ ਹਿਸਾਬ ਨਾਲ ਕਿਹਾ।
ਹੂੰ।
ਜੇ ਮੈਨੂੰ ਇੰਨਾ ਪਤਾ, ਜਿਹੜਾ ਬੰਦਾ ਬਾਣੀ ਬੰਦਗੀ ਵਾਲਾ, ਸਿਮਰਨ ਵਾਲਾ, ਉਹ ਬੰਦਾ ਇਹਨਾਂ ਚੀਜ਼ਾਂ ਤੋਂ ਦੂਰ ਰਹਿੰਦਾ।
ਹਾਂ, ਨਹੀਂ ਜਾਊ। ਅੱਛਾ ਜੀ ਵਾਹਿਗੁਰੂ ਜੀ, ਮੈਂ ਇਹਦੇ ਵਿੱਚ ਵੀ ਇੱਕ ਹੋਰ ਸਵਾਲ ਆ ਜਾਂਦਾ। ਜਿਵੇਂ ਆਪਾਂ ਰੋਜ਼ ਕੋਈ ਕੰਮਕਾਰ ਕਰਦੇ ਹਾਂ ਜਾਂ ਮਤਲਬ ਨਹੀਂ ਵੀ ਕਰਦੇ, ਕੋਈ ਜਿਵੇਂ ਕੋਈ ਇਹੋ ਜਿਹੀ ਚੀਜ਼ ਆ ਜਾਂਦੀ ਜਿਹੜੀ ਕੋਈ ਖਤਰਨਾਕ ਆ, ਜਿਵੇਂ ਕੋਈ ਘਰੇ ਟਿੱਡਾ ਆ ਗਿਆ ਕੋਈ, ਹੈ ਨਾ, ਜਾਂ ਕੋਈ ਕੰਨ ਖਜੂਰਾ ਆ ਗਿਆ।
ਹਾਂਜੀ।